ਨਾ ਕਰ, ਤੇਰਾ ਸਮਾਂ ਲੰਘਦਾ ਜਾ ਰਿਹਾ ਹੈ। ਸਤ ਸੰਗਤ ਕਰ। ਸੰਗਤ ਵਿੱਚ ਬੈਠਣਾ ਬਹੁਤ ਔਖਾ ਹੈ, ਸੁਣਨਾ ਬਹੁਤ ਔਖਾ ਹੈ, ਗਾਉਣਾ ਬਹੁਤ ਔਖਾ ਹੈ। ਜੇ ਗਾਉਣ ਵਾਲੀ ਲੱਗੀ ਹੋਵੇ, ਸਾਰੀ ਦਿਹਾੜੀ ਬੈਠੇ ਰਹੋ, ਨਾ ਗੋਡੇ ਦੁਖਦੇ ਆ, ਨਾ ਭੁੱਖ ਲੱਗੀ। ਜਦੋਂ ਗੁਰੂ ਦੀ ਗੋਦ ਵਿੱਚ ਬੈਠਣਾ, ਉਦੋਂ ਗੋਡੇ ਵੀ ਤੰਗ ਕਰਦੇ ਆ, ਬੈਠਣਾ ਵੀ ਔਖਾ। ਲੈ ਬਾਬੇ ਤਾਂ ਹਟਦੇ ਹੀ ਨਹੀਂ, ਪਤਾ ਨਹੀਂ ਕਦੋਂ ਸਮਾਪਤੀ ਕਰਨੀ, ਗੱਜ ਕੇ। ਗੁਰਮੁਖੋ, ਇਹ ਭਾਗਾਂ ਵਾਲਿਆਂ ਨੂੰ ਮਿਲਦੀ, ਇਹ ਸੰਗਤ ਕਰਮ ਵਾਲਿਆਂ ਨੂੰ ਮਿਲਦੀ ਹੈ। ਮਹਾਂਪੁਰਸ਼ ਸੰਤ ਬਾਬਾ ਈਸਰ ਸਿੰਘ ਜੀ ਰਾੜਾ ਸਾਹਿਬ ਵਾਲੇ ਕਹਿੰਦੇ, ਜਦੋਂ ਸੰਗਤ ਦੇ ਵਿੱਚ ਬੈਠਣਾ, ਉਹ ਬੈਠਣਾ ਦੱਸਦੇ ਸੀ, ਉਦੋਂ ਤੁਹਾਡਾ ਕਹਿੰਦੇ ਕੋਈ ਬਾਜੂ, ਕੋਈ ਬਾਂਹ ਨਹੀਂ ਹਿੱਲਣੀ ਚਾਹੀਦੀ। ਇੰਨੀ ਇਕਾਗਰਤਾ ਦੇ ਨਾਲ ਬੈਠੋ, ਚੌਂਕੜਾ ਮਾਰ ਕੇ, ਧਿਆਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ 'ਚ ਜੋੜ ਕੇ। ਕਹਿੰਦੇ ਮਹਾਰਾਜ।